ਰਾਮ ਰਾਮ ਜੀ, ਜੈ ਮਾਂ ਦਾਦੀ ਗੌਰੀ ਜੀ ਦੀ। ਪਿੰਡ ਲਾਲੀ ਵਿੱਚ ਪਹੁੰਚੇ ਹਾਂ ਜੀ ਅੱਜ ਅਸੀਂ। Simplelife557 YouTube channel ਜੀ, ਜੋ ਕਿ ਚੰਡੀਗੜ੍ਹ ਤੋਂ ਚੱਲਦਾ ਹੈ ਜੀ। ਭੈਣ ਰਜਿੰਦਰ ਕੌਰ ਤੇ ਵਕੀਲ ਵੈਦਵਾਨ ਸਾਹਿਬ ਜੀ ਚਲਾਉਂਦੇ ਨੇ ਇਸ ਚੈਨਲ ਨੂੰ। ਇਹ ਦੇਖੋ ਜੀ, ਇਹ ਹੈ ਪਿੰਡ ਲਾਲੀ ਦੇ ਵਿੱਚ ਦਾਦੀ ਮਾਂ ਗੌਰੀ ਜੀ ਦਾ ਮੰਦਿਰ। ਜੈ ਮਾਂ ਦਾਦੀ ਗੌਰੀ ਜੀ ਦਾ ਮੰਦਿਰ ਹੈ ਜੀ। ਤੁਹਾਨੂੰ ਬਾਹਰੋਂ ਵਿਊ ਦਿਖਾਤਾ ਜੀ, ਹੁਣ ਦੂਰੋਂ। ਬਹੁਤ ਵੱਡਾ ਹੈ ਜੀ, ਉੱਪਰ ਤੱਕ ਜੀ 60-70 ਫੁੱਟ ਉਚਾਈ ਹੈ ਜੀ ਮੰਦਿਰ ਦੇ ਗੁੰਮਟ ਦੀ ਜੀ। ਇੱਧਰ ਸ਼ਿਵ ਜੀ ਭਗਵਾਨ ਜੀ ਨੇ, ਭੋਲੇਨਾਥ ਜੀ, ਇਹ ਵੀ ਤੁਹਾਨੂੰ ਦਿਖਾਉਂਦੇ ਹਾਂ ਜੀ। ਇਹ ਥੱਲੇ ਸ਼ਿਵ ਜੀ ਭਗਵਾਨ ਜੀ ਦੀ ਪੂਜਾ ਹੁੰਦੀ ਹੈ ਜੀ। ਆ ਉੱਪਰ ਆ ਦੇਖੋ ਜੀ, ਉੱਤੇ ਮੂਰਤੀ ਲੱਗੀ ਹੋਈ ਹੈ ਭਗਵਾਨ ਸ਼ਿਵ ਜੀ ਭੋਲੇ ਭੰਡਾਰੀ ਦੀ ਜੀ। ਆ ਦੇਖੋ ਜੀ, ਕਿੰਨਾ ਪ੍ਰਾਂਗਣ ਖੁੱਲ੍ਹਾ ਹੈ ਜੀ ਇਸ ਮੰਦਿਰ ਦਾ। ਇਸ ਮੰਦਿਰ ਦੇ ਵਿੱਚ ਪਾਣੀ ਮਿੱਠਾ ਬਹੁਤ ਜ਼ਿਆਦਾ ਹੈ ਜੀ, ਇੱਥੋਂ ਭਰ ਕੇ ਸਾਰਾ ਪਿੰਡ ਲੈ ਕੇ ਜਾਂਦਾ ਹੈ ਜੀ।
ਇੱਧਰੋਂ ਦਿਖਾ, ਹਾਂ, ਸਹੀ ਹੈ। ਹੋਰ ਹੋ ਜਾ ਪਰਾਂ ਨੂੰ, ਗੇਟ ਕੰਨੀ, ਉਹ ਉੱਪਰ ਗੇਟ ਕੰਨੀ।
ਇਹ ਦੇਖੋ ਜੀ, ਕਿੰਨਾ ਉੱਚੀ ਗੁੰਮਟ ਹੈ ਜੀ। ਇੱਥੇ ਜ਼ਿਆਦਾ ਬੋਲ ਨਹੀਂ ਨਾ ਸਕਦੇ ਜੀ, ਕਿਉਂਕਿ ਧਰਮ ਸਥਾਨ ਹੈ, ਧਰਮ ਸਥਾਨ ਤੇ ਕਦੇ ਵੀ ਥੋੜ੍ਹਾ ਹੀ ਬੋਲਣਾ ਚਾਹੀਦਾ। ਆਹ ਲੰਗਰ ਹਾਲ ਹੈ ਜੀ ਇੱਥੇ, ਇੱਥੇ ਲੰਗਰ ਪਾਣੀ ਛਕਾਇਆ ਜਾਂਦਾ ਜੀ ਸਾਰਿਆਂ ਨੂੰ। ਆਹ ਦੇਖੋ ਜੀ, ਕ੍ਰਿਸ਼ਨ ਭਗਵਾਨ ਜੀ ਜਦੋਂ ਬਾਲ ਉਮਰ ਦੇ ਵਿੱਚ ਸੀ, ਚੋਜ ਕਰਦੇ ਰਹਿੰਦੇ ਸੀ ਮੱਖਣ ਲਾਲ। ਇਹ ਜੀ ਮਾਖਣ ਚੋਰ ਵੀ ਕਿਹਾ ਜਾਂਦਾ ਜੀ ਇਹਨਾਂ ਨੂੰ। ਆਹ ਹੈ ਜੀ ਦਾਦੀ ਗੌਰੀ ਜੀ ਦਾ ਮੰਦਿਰ ਜੀ। ਆ ਲਓ ਜੀ, ਤਰੀਕ ਪੜ੍ਹ ਲਓ ਜੀ, ਇਸ ਤਰੀਕ ਨੂੰ ਹੈ ਮਾਂ ਦਾਦੀ ਗੌਰੀ ਜੀ ਦੇ ਦਰਬਾਰ ਦੇ ਵਿੱਚ 37ਵਾਂ ਮਹਾ ਵਿਸ਼ਾਲ ਮੇਲਾ। ਸਾਰਾ ਬੋਰਡ ਪੜ੍ਹ ਲਿਓ ਜੀ ਤੁਸੀਂ। ਲੰਗਰ ਅਟੂਟ ਚੱਲੂਗਾ ਜੀ ਇੱਥੇ, ਸਭ ਨੂੰ ਜੀ ਆਇਆਂ ਨੂੰ ਹੈ ਜੀ। ਆਹ ਸਾਰਾ ਬੋਰਡ ਤੁਹਾਨੂੰ ਵਿੱਚ ਦੇਤਾ ਜੀ। ਆਹ ਸ਼ਬਦ ਲਿਖੇ ਹੋਏ ਨੇ ਜੀ, ਸ਼ਬਦ ਪੜ੍ਹੋ ਜੀ, ਕਿੰਨੇ ਵਧੀਆ। ਇੱਥੇ ਹਵਨ ਹੁੰਦਾ ਹੈ ਜੀ, ਆਹ ਹਵਨ ਕੁੰਡ ਪਿਆ ਜੀ। ਜ਼ਿਆਦਾ ਤਾਂ ਜੀ ਇਹ ਦਾਦੀ ਗੌਰੀ ਨਾ, ਆਹ ਪੁਰਾਣਾ ਪਿੱਪਲ ਹੈ ਜੀ, ਪਿੱਪਲ ਦਾ ਦਰਖਤ ਹੈ, ਇਹ ਦੁਬਾਰੇ ਫੁੱਟਿਆ ਜੀ। ਪਹਿਲਾਂ ਬਹੁਤ ਵੱਡਾ ਹੋ ਗਿਆ ਸੀ, ਫਿਰ ਵੱਢਤਾ ਜੀ, ਫਿਰ ਆਪਣੇ ਆਪ ਆਟੋਮੈਟਿਕ ਉੱਗ ਰਿਹਾ। ਹੁਣ ਇਹਨੂੰ ਕੋਈ ਛੇੜਦਾ ਨਹੀਂ ਵੀ ਨਾ ਛੇੜੋ, ਇਹਦੀ ਜਗ੍ਹਾ ਹੈ, ਆਪਾਂ ਐਵੇਂ ਖਾਮਖਾਹ ਇਹਦੇ ਵਿੱਚ ਅੜਦੇ ਆਂਗੇ।
ਆ ਲਓ ਜੀ, ਸ਼ੇਸ਼ਨਾਗ ਜੀ ਦੀ ਫੋਟੋ, ਜੋ ਕਿ ਇਸ ਦਾਦੀ ਗੋਰੀ ਤੇ ਸੱਪ ਦੇ ਡੰਗੇ ਹੋਏ ਦਾ ਪੂਰਾ ਫੁੱਲ ਬਟਾ ਫੁੱਲ ਇਲਾਜ ਹੈ ਜੀ। ਜੋ ਵੀ ਇੱਥੇ ਆ ਜਾਂਦਾ ਨਾ ਇੱਕ ਵਾਰੀ ਚੱਲਦੇ ਸਾਹਾਂ ਨਾਲ, ਤਾਂ ਬਹੁਤ ਦੁਨੀਆ ਬਚੀ ਹੈ ਜੀ ਇੱਥੇ। ਇੱਥੇ ਦਵਾਈ ਵੀ ਲਾਈ ਜਾਂਦੀ ਹੈ, ਝਾੜਾ ਵੀ ਪਾਇਆ ਜਾਂਦਾ ਜੀ। ਬਾਕੀ ਹਰ ਦੁੱਖ ਤਕਲੀਫ, ਕਿਸੇ ਦੇ ਮਾਤਾ ਹੋਵੇ, ਨਿਕਾਲ ਹੋਵੇ, ਟਾਈਫਾਈਡ ਵਿਗੜਿਆ ਹੋਵੇ ਜੀ, ਇੱਥੇ ਦਵਾਈ ਦਿੱਤੀ ਜਾਂਦੀ ਹੈ, ਥੋਲਾ ਪਾਇਆ ਜਾਂਦਾ ਜੀ। ਆਹ ਹੈ ਜੀ ਉਹ ਦਾਦੀ ਮਾਤਾ ਗੋਰੀ ਜੀ ਦੀ ਫੋਟੋ ਜੀ। ਇਹ ਹੈ ਜੀ ਅਸਲ ਫੋਟੋ, ਜੋ ਕਿ ਰਾਜਸਥਾਨ ਦੇ ਵਿੱਚੋਂ ਮੰਗਵਾ ਕੇ ਤੇ ਪੇਂਟ ਕਰਵਾਈ ਗਈ ਹੈ ਜੀ। ਹੁਣ ਅਸੀਂ ਥੱਲੇ ਆ ਗਏ ਹਾਂ ਜੀ ਦਰਬਾਰ ਤੋਂ। ਇਹ ਦੇਖੋ ਸੰਗਤਾਂ ਮਾਂ ਦਾਦੀ ਜੀ ਦੀ ਸੇਵਾ ਕਰਦੀਆਂ ਹੋਈਆਂ। ਇੱਧਰ ਜੀ ਬਲਦ ਸੱਪ ਤੇ ਇੱਕ ਜਣਾ ਹੋਰ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ ਸਾਰਿਆਂ ਨੂੰ। ਇਹ ਜੀ ਪਿੰਡ ਲਾਲੀ ਦੇ ਵਿੱਚ ਪਹੁੰਚੇ ਹਾਂ ਜੀ ਅਸੀਂ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ। ਦਾਦੀ ਗੋਰੀ ਜੀ ਦਾ ਮੰਦਿਰ ਹੈ ਜੀ ਇੱਥੇ, ਬਹੁਤ ਪੁਰਾਣਾ ਮੰਦਿਰ ਹੈ ਜੀ, ਸ਼ਕਤੀ ਵਾਲਾ ਜੀ। ਇੱਧਰ ਰਾਧਾ ਰਾਣੀ ਜੀ ਦੀ ਫੋਟੋ ਵੀ ਹੈ ਜੀ, ਮੂਰਤੀ ਲੱਗੀ ਹੋਈ ਹੈ, ਉੱਧਰ ਦਾਦੀ ਗੋਰੀ ਜੀ ਦਾ ਜੀ। ਆ ਦੇਖੋ ਕਿੰਨਾ ਵਧੀਆ ਮੰਦਿਰ ਹੈ ਜੀ। ਕਰੋ ਦਰਸ਼ਨ ਜੀ ਸਾਰੇ ਮੰਦਿਰ ਦੇ। ਜੈ ਮਾਂ ਦਾਦੀ ਗੋਰੀ ਜੀ, ਬੋਲ ਸਾਚੇ ਦਰਬਾਰ ਕੀ ਜੈ। ਇਹ ਆ ਗਿਆ ਜੀ ਸਾਰਾ ਦਰਬਾਰ ਦੇ ਆਲੇ ਦੁਆਲੇ ਪਰਕਮੇ ਜੀ ਸਾਰੇ। ਇਹ ਦੇਖੋ ਜੀ, ਸ਼ਿਵ ਜੀ ਭਗਵਾਨ ਜੀ ਦੀ ਫੋਟੋ ਜੀ। ਆ ਲਓ ਜੀ, ਸ਼ਿਵ ਜੀ ਭਗਵਾਨ ਜੀ ਦੀ ਫੋਟੋ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਲਾਲੀ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ। ਦਾਦੀ ਗੋਰੀ ਜੀ ਦਾ ਮੰਦਿਰ ਹੈ ਜੀ। ਬਾਹਰ ਸ਼ਿਵ ਜੀ ਭਗਵਾਨ ਜੀ ਦੀ ਫੋਟੋ ਬਣੀ ਹੋਈ ਹੈ ਜੀ। ਦੇਖੋ ਕਿੰਨੀ ਵਧੀਆ ਫੋਟੋ ਹੈ ਜੀ ਸ਼ਿਵ ਜੀ ਭਗਵਾਨ ਜੀ ਦੀ। ਇੱਧਰ ਬਣਿਆ ਹੋਇਆ ਜੀ ਤਰਸੂਲ, ਥੱਲੇ ਸ਼ਿਵਲਿੰਗ ਦੀ ਫੋਟੋ ਬਣੀ ਹੋਈ ਹੈ ਜੀ। ਆਹ ਹੈ ਜੀ ਦਾਦੀ ਗੋਰੀ ਜੀ ਦਾ ਮੰਦਿਰ ਜੀ ਸਾਰਾ, ਬਹੁਤ ਵੱਡਾ ਮੰਦਿਰ ਹੈ ਜੀ। ਇਹ ਰਿਹਾ ਜੀ। ਜੈਕਾਰਾ ਮਾਂ ਦਾਦੀ ਗੋਰੀ ਜੀ ਦਾ, ਬੋਲ ਸੱਚੇ ਦਰਬਾਰ ਦੀ ਜੈ ਜੀ। ਇੱਥੇ ਨਾ ਜੀ ਗੁੱਗਾ ਨੌਮੀ ਵਾਲੇ ਦਿਨ ਮੰਦਰ ਮੇਲਾ ਲੱਗਦਾ ਜੀ ਦਾਦੀ ਗੋਰੀ ਜੀ ਦੇ ਦਰਬਾਰ ਤੇ, ਠੀਕ ਹੈ ਜੀ। ਇਹ ਮੇਲਾ ਜੀ ਗੁੱਗਾ ਨੌਮੀ ਵਾਲੇ ਦਿਨ ਹੁਣ ਲੱਗੂਗਾ ਜੀ ਭਾਦੋਂ ਚ, 17 ਤਰੀਕ ਹੋਊਗੀ, ਐਸੇ ਮਹੀਨੇ ਦੀ 17 ਤਰੀਕ ਜੀ। ਆ ਜਿਹੜੀ ਹੁਣ ਅੱਗੇ 17 ਤਰੀਕ ਆ ਰਹੀ ਹੈ, ਐਸੇ ਨੂੰ ਹੈ ਜੀ। ਇਹ ਦੇਖੋ ਜੀ।
ਆ ਪੜ੍ਹੋ ਜੀ, ਸਾਰੇ ਸ਼ਬਦ ਲਿਖੇ ਹੋਏ ਨੇਗੇ, ਜੋ ਕਿ ਗੀਤਾ ਦੇ ਵਿੱਚੋਂ ਲਏ ਹੋਏ ਪਿਆਰੇ ਪਿਆਰੇ ਸ਼ਬਦ, ਸ਼ੇਰ ਨੇ ਜੀ, ਬਹੁਤ ਵਧੀਆ। ਆਹ ਦੇਖੋ ਜੀ, ਅਗਲੀ ਕੰਧ ਤੇ ਹੁਣ ਸ਼ੁਰੂ ਹੋ ਗਏ ਜੀ ਲਿਖਿਆ ਹੋਇਆ, ਬਹੁਤ ਵਧੀਆ ਲਿਖਿਆ ਹੋਇਆ ਜੀ। ਇੱਥੇ ਕੰਮ ਚੱਲਦਾ ਰਹਿੰਦਾ ਜੀ, ਹੁਣ ਕੰਮ ਬਹੁਤ ਵੱਡਾ ਮੰਦਿਰ ਹੈ ਜੀ ਇਹ, ਇੱਥੇ ਕੰਮ ਚੱਲਦਾ ਰਹਿੰਦਾ ਜੀ। ਆਹ ਹੈ ਜੀ ਦਾਦੀ ਗੌਰੀ ਜੀ ਦੀ ਫੋਟੋ। ਅਸਲ ਫੋਟੋ ਇਹ ਹੈ ਜੀ, ਜਦੋਂ ਰਾਜਸਥਾਨ ਦੇ ਵਿੱਚ ਮੰਦਿਰ ਹੈ ਨਾ ਜੀ ਵੱਡਾ, ਉੱਥੋਂ ਇਹ ਇੱਟ ਲਿਆਏ ਸੀ ਅੱਜ ਤੋਂ 200 ਸਾਲ ਪਹਿਲਾਂ ਜੀ, ਪਿੰਡ ਇੱਟ ਲਿਆਇਆ ਸੀਗਾ ਜੀ। ਕਰੋ ਦਰਸ਼ਨ ਜੀ। ਆਹ ਸਾਰੀ ਕਹਾਣੀ ਹੈ ਜੀ ਦਾਦੀ ਗੌਰੀ ਜੀ ਦੀ। ਆਹ ਦੇਖੋ ਜੀ, ਥੱਲੇ ਲਿਖਿਆ ਹੋਇਆ ਹੈ। ਇਹ ਰਾਜਸਥਾਨ ਤੋਂ ਇੱਟ ਆ ਕੇ ਬਣਿਆ ਹੋਇਆ ਹੈ ਜੀ ਇਹ ਮੰਦਿਰ। ਆਹ ਦੇਖੋ ਜੀ, ਬਾਹਰੋਂ ਲੰਗਰ ਪਾਣੀ ਵਾਸਤੇ ਹੀ ਬਣਿਆ ਹੋਇਆ ਹੈ ਜੀ। ਆਹ ਬਰਾਮਦੇ ਨੇ, ਇਹ ਥੱਲੋਂ ਵਿਹੜੇ ਨਾਲ ਉੱਚਾ ਰੱਖਿਆ ਗਿਆ ਹੈ ਜੀ। ਬਹੁਤ ਵਧੀਆ ਮੰਦਿਰ ਹੈ ਜੀ।
ਬਣਾ ਲਾ।
ਇਹ ਜਿਹੜੀਆਂ ਅੰਦਰ ਮੂਰਤੀਆਂ ਦਿਖਾਈਆਂ ਨੇ ਜੀ, ਅੰਦਰ ਬੋਲਣਾ ਥੋੜ੍ਹਾ ਜਿਹਾ ਮਨ੍ਹਾ ਹੈਗਾ ਜੀ, ਤਾਂ ਕਰਕੇ ਅਸੀਂ ਬੋਲ ਨਹੀਂ ਗਏ ਸਕੇ। ਅੰਦਰ ਭਜਨ ਚੱਲੀ ਜਾਂਦਾ ਰਹਿੰਦਾ ਹੈ, ਅਸੀਂ ਘੱਟ ਹੀ ਬੋਲਦੇ ਹਾਂ ਮੰਦਿਰ ਦੇ ਵਿੱਚ। ਤੇ ਹੁਣ ਤੁਹਾਨੂੰ ਬਾਹਰੋਂ ਸਾਰੇ ਦਰਸ਼ਨ ਕਰਾ ਦਿੰਦੇ ਹਾਂ ਜੀ ਮੰਦਿਰ ਦੇ। ਆਹ ਦੇਖੋ ਜੀ, ਇਹ ਹੈ ਜੀ ਦਾਦੀ ਗੌਰੀ ਜੀ ਦਾ ਮੰਦਿਰ ਜੀ, ਪਿੰਡ ਲਾਲੀ ਦੇ ਵਿੱਚ ਹੈ, ਜੋ ਕਿ ਰਤੀਏ ਸ਼ਹਿਰ ਦੇ ਬਿਲਕੁਲ ਨਾਲ ਹੈ ਜੀ, ਹਰਿਆਣੇ ਦੇ ਵਿੱਚ। ਇੱਥੇ ਸੱਪਾਂ ਦਾ ਜੀ ਡੰਗਿਆ ਹੋਇਆ ਬੰਦਾ ਆ ਜਾਂਦਾ ਨਾ ਜੀ, ਉਸ ਬੰਦੇ ਦਾ ਜ਼ਹਿਰ ਅੱਗੇ ਨਹੀਂਓ ਚੜ੍ਹਦਾ ਤੇ ਇੱਥੋਂ ਕਿਸੇ ਨਾ ਕਿਸੇ ਰਾਹ ਪਾਇਆ ਜਾਂਦਾ ਜੀ ਬੰਦੇ ਨੂੰ। ਇਹ ਹੈ ਜੀ ਦਾਦੀ ਗੌਰੀ ਜੀ ਦਾ ਮੰਦਿਰ ਜੀ। ਇਹ ਆ ਗਿਆ ਜੀ ਮੁੱਖ ਗੇਟ, ਪਿੰਡ ਕੰਨੀ ਇੱਕ ਗੇਟ ਪਰਾਂ ਕੰਮ ਚੱਲੀ ਜਾਂਦਾ ਜੀ। ਹੁਣ ਆਹ ਭਾਂਡੇ ਮਾਂਜਣ ਵਾਸਤੇ ਜਗ੍ਹਾ ਬਣੀ ਹੋਈ ਹੈ। ਇੱਧਰ ਆ ਜਾਂਦਾ ਜੀ ਸ਼ਿਵ ਜੀ ਭਗਵਾਨ ਜੀ ਦਾ ਮੂਰਤੀ, ਦੇਖੋ ਜੀ ਕਿੱਡੀ ਵੱਡੀ ਹੈ। ਬਹੁਤ ਵਧੀਆ ਪਿੰਡ ਹੈ ਜੀ ਇਹ। ਇਹ ਦੇਖੋ ਜੀ।
ਚੱਲ।
ਜੈ ਮਾਂ ਦਾਦੀ ਗੌਰੀ ਜੀ, ਜੈ ਮਾਤਾ ਦਾਦੀ ਗੌਰੀ ਜੀ। ਪਿੰਡ ਲਾਲੀ, ਤਹਿਸੀਲ ਫਤਿਹਾਬਾਦ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ ਜੀ, ਜਿਸ ਦਾ ਕਿ 17 ਤਰੀਕ ਨੂੰ ਆ ਤੁਹਾਨੂੰ ਬੋਰਡ ਦਿਖਾਇਆ ਗਿਆ ਵਿੱਚ 17/7, 17 ਅਗਸਤ 2025 ਨੂੰ ਮੇਲਾ ਆਉਣ ਲੱਗ ਰਿਹਾ ਜੀ, ਜੋ ਕਿ ਗੁੱਗਾ ਨੌਮੀ ਵਾਲੇ ਦਿਨ ਮੇਲਾ ਹੋਊਗਾ ਜੀ। ਆਹ ਮੰਦਿਰ ਹੈ ਜੀ ਦਾਦੀ ਜੀ ਦਾ। ਮੈਂ ਤੇ ਜੋੜੀ ਤੁੰਬੇ ਵਾਲਾ ਦੋਨੇ ਗਏ ਆ ਜੀ।
ਦਾਦੀ ਗੌਰੀ ਦਾ ਮੰਦਿਰ ਹੈ ਜੀ।
ਭੋਲਾ ਸਿੰਘ ਤੇ ਮੈਂ ਬਲਬੀਰ ਸਿੰਘ।
ਸੱਪ ਦਾ ਡੰਗਿਆ ਹੋਵੇ ਜੀ।
ਹਾਂ।
ਕੋਈ ਵੀ ਇਲਾਜ ਹੈ, ਪੱਥਰੀ ਪੁੱਥਰੀ। ਹਾਂ। ਕੋਈ ਇਲਾਜ ਹੈ, ਬਹੁਤ ਸੰਗਤਾਂ ਆਉਂਦੀਆਂ ਨੇ ਜੀ, ਬਹੁਤ ਧੂਮਧਾਮ ਨਾਲ। ਬਸ ਚੌਧਰੀਆਂ ਦਾ ਮੰਦਿਰ ਉਹ ਹੈ ਜੀ ਮੰਦਿਰ।
ਇਹ ਸਭ ਦਾ ਹੈ।
ਹਾਂ, ਸਭ ਦਾ।
ਚੌਧਰੀਆਂ ਦਾ ਤਾਂ ਪਿੰਡ ਹੈ, ਮਤਲਬ ਕੰਬੋਹ ਚੌਧਰੀਆਂ ਦਾ।
ਹਾਂ, ਕੰਬੋਹਾਂ ਦਾ।
ਇਹਦੇ 'ਚ ਜੱਟ ਵੀ ਰਹਿੰਦੇ ਨੇ, ਸਿੱਖ ਵੀ ਰਹਿੰਦੇ ਨੇ, ਹਰ ਬਰਾਦਰੀ, ਜਿਵੇਂ ਪਿੰਡ ਹੁੰਦਾ ਉਵੇਂ ਪਿੰਡ ਹੈ।
ਹਾਂ, ਉਵੇਂ ਪਿੰਡ ਹੈ।
ਪਿੰਡ ਲਾਲੀ ਇਹਦਾ ਨਾਮ ਹੈ ਜੀ, ਜੋ ਕਿ ਰਤੀਆ ਤੋਂ 6-7 ਕਿਲੋਮੀਟਰ ਦੀ ਦੂਰੀ ਤੇ ਹੈ। ਹਾਂ, ਹੁਣ ਥੋੜਾ ਚਿਰ ਪਹਿਲਾਂ ਬਾਰਿਸ਼ ਬਹੁਤ ਆ ਕੇ ਗਈ ਜੀ, ਅਸੀਂ ਥੋੜਾ ਲੇਟ ਹੋ ਗਏ ਜੀ, ਲੇਟ ਹੋ ਜਾਂਦੇ ਹਾਂ, ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਹਾਂ ਨਾ ਅਸੀਂ। ਅੱਛਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਮਾਤਾ ਦਾਦੀ ਗੌਰੀ ਜੀ, ਰਾਮ ਰਾਮ ਸਭ ਨੂੰ ਜੀ।